सुनो रे एक मौका लगी कि ट्रेंड कर सो हाई कोर्स मान्यता जवान तो कदो ही थोड़ी और ये पार्टी सब बनाओ आओ आओ ਇੱਕ ਹੋਰ ਅਗੇਂਸਟ ਡਰੱਗਸ ਲਾਂਚ ਕੀਤਾ ਗਿਆ ਹੈ ਅੱਜ ਤੋਂ ਇਹ ਜੋ ਮੁਹਿੰਮ ਹੈ ਇਹਨੂੰ ਹੋਰ ਵੀ ਐਗਰੈਸਿਵਲੀ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਐਡਮਿਨਿਸਟ੍ਰੇਸ਼ਨ ਵੱਲੋਂ ਪਰਸਿਊ ਕੀਤਾ ਜਾਊਗਾ ਤੇ ਉਹਦੀ ਲੜੀ ਦੇ ਵਿੱਚ ਅੱਜ ਕਾਸੋ ਆਪਰੇਸ਼ਨਸ ਕੋਆਰਡੀਨ ਸਰਚ ਆਪਰੇਸ਼ਨਸ ਪੂਰੇ ਪੰਜਾਬ ਦੇ ਵਿੱਚ ਹੀ ਥੋੜੀ ਉਹੀ ਲੜੀ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਵੱਲੋਂ ਵੀ ਆਪਣੇ ਅਡੜ ਥਾਵਾਂ ਤੇ ਜੋ ਕਿ ਹੌਟਸਪots ਡਿਕਲੇਅਰ ਕੀਤੇ ਗਏ ਹਨ ਜਿੱਥੇ ਕਿ ਕਾਫੀ ਨਸ਼ਾ ਅਤੇ ਸਮਗਲਿੰਗ ਪੈਡਲਰਸ ਦੇ ਆਇਸ਼ ਪਹਿਲਾਂ ਪਰਚੇ ਜੋ ਬੈਕਗਰਾਉਂਡ ਚੈਕਸ ਹੋਣ ਤੋਂ ਬਾਅਦ ਜੋ ਹਿਸਟਰੀ ਰਿਪੋਰਟਿੰਗ ਬਣਾਏ ਗਏ ਹਨ ਉਹਨਾਂ ਤੇ ਕੋਆਰਡੀਨੇਟਡ ਸਰਚ ਆਪਰੇਸ਼ਨ ਚਲਾਏ ਜਾ ਰਹੇ ਸਰ ਇਹਦੇ ਵਿੱਚ ਸੀਨੀਅਰ ਆਫਿਸਰਸ ਦੀ ਸੁਪਰਵਾਈਜ਼ਨ ਵੀ ਲੱਗੀ ਹੈ ਜਿੱਦਾਂ ਹੁਸ਼ਿਆਰਪੁਰ ਤੇ ਏ ਡੀ ਜੀ ਪੀ ਹਿਊਮਨ ਰਾਈਟਸ ਸ਼੍ਰੀ ਨਰੇਸ਼ ਅਰੋੜਾ ਸਰ ਉਹਨਾਂ ਦੀ ਸੁਪਰਵੀਜ਼ਨ ਵੀ ਲੱਗੀ ਹੈ ਇਸੇ ਲੜੀ ਦੇ ਵਿੱਚ ਅੱਗੇ ਵੀ ਇਹ ਮਹਿੰਮ ਜਾਰੀ ਰਹੇਗੀ ਪਰ ਸਰ ਜਦੋਂ ਵੀ ਸਰਕਾਰ ਮੀਟਿੰਗਾਂ ਕਰਦੀ ਹੈ ਉਦੋਂ ਕਿ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ ਨਹੀਂ ਜੀ ਐਦਾਂ ਦੀ ਗੱਲ ਨਹੀਂ ਹੈ ਇਹ ਲਗਾਤਾਰ ਹੀ ਸਾਡੇ ਕੋਆਰਡੀਨੇਟਡ ਸਰਚ ਆਪਰੇਸ਼ਨਸ ਸੰਪਰਕ ਪ੍ਰੋਗਰਾਮਸ ਕੈਂਪੇਨਸ ਅਵੇਅਰਨੈਸ ਐਂਡ ਵਕ ਵਕ ਥਾਮਾ ਤੇ ਜੋ ਇਹਦੇ ਵਿੱਚ ਲਿਫਟ ਹੈ ਬੰਦੇ ਉਹਨਾਂ ਦੇ ਇਲਾਜ ਜੋ ਸਮਗਲਿੰਗ ਕਰਦੇ ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਅਰੈਸਟਸ ਤੇ ਰਿਕਵਰੀਜ਼ ਰੈਗੂਲਰਲੀ ਹੁੰਦੀਆਂ ਬਟ ਇਸ ਮੋਹਮ ਨੂੰ ਹੋਰ ਐਗਰੈਸਿਵਲੀ ਜਿੱਦਾਂ ਮੈਂ ਦੱਸਿਆ ਉਹ ਪਰਸਿਊ ਕੀਤਾ ਜਾਊਗਾ ਤੇ ਅੱਜ ਤੋਂ ਇੱਕ ਕਾਰਵਾਈ ਸ਼ੁਰੂ ਹੋ ਚੁੱਕੀ ਹੈ ਜ्यादातर ਦੇਖਿਆ ਜਾ ਰਿਹਾ ਹੈ ਕਿ ਸਰ ਦੇਖਣ ਨੂੰ ਇਹ ਆਇਆ ਕਿ ਜਿਹੜਾ ਨਸ਼ਾ ਕਰਦਾ ਉਹਦੇ ਪਰਚਾ ਦੇ ਦਿੱਤਾ ਜਾਂਦਾ ਹੈ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਛੜਤਿਆ ਜਾਂਦਾ ਨਹੀਂ ਜੀ ਅਸੀਂ ਡਾਟਾ ਕਢਵਾਇਆ ਹੈਗਾ ਕਾਫੀ ਬੰਦੇ ਐਦਾ ਦੇ ਹੈ ਜਿਨ੍ਹਾਂ ਤੇ 5 5 7 7 ਪਰਚੇ ਹਨ ਉਹਨਾਂ ਨੂੰ ਵੀ ਪਰਸਿਊ ਕੀਤਾ ਜਾ ਰਿਹਾ ਹੈ ਅਸੀਂ ਅਪੀਲ ਵੀ ਕਰ ਰਹੇ ਹਾਂ ਕਿ ਅਗਰ ਕੋਈ ਐਡਿਕਟ ਹੈ ਉਹਨੂੰ 64 ਏ ਐਨਡੀਪੀਐਸ ਜਿਹੜਾ ਸੈਕਸ਼ਨ ਹੁੰਦਾ ਉਹਦੇ ਤਹਿਤ ਉਹਦਾ ਇਲਾਜ ਕਰਨ ਦਾ ਪ੍ਰੋਵੀਜ਼ਨ ਵੀ ਹੈਗਾ ਇਫ ਦਾ ਪਰਸਨ ਇਜ਼ ਵਿਲਿੰਗ ਤੇ ਉਹਦੇ ਬਾਬਤ ਵੀ ਰੀਹੈਬਿਲੀਟੇਸ਼ਨ ਸੈਂਟਰਸ ਡੀ ਐਡਿਕਸ਼ਨ ਹੋਟ ਸੈਂਟਰਸ ਉਹਨਾਂ ਦੇ ਵਿੱਚ ਅਗਰ ਕੋਈ ਇਕਵਿਪਮੈਂਟ ਕੋਈ ਮੈਨ ਪਾਵਰ ਜਿਦੀ ਵੀ ਫੈਸਿਲਿਟੀਜ਼ ਦੀ ਵੀ ਰਿਕੁਆਇਰਮੈਂਟ ਹੈ ਉਹ ਵੀ ਮੁਹੱਈਆ ਹੋ ਰਹੀਆਂ ਸਰਕਾਰ ਵੱਲੋਂ ਤੇ ਉੱਥੇ ਜਾ ਕੇ ਉਹਨਾਂ ਦਾ ਇਲਾਜ ਵੀ ਕਰਾਇਆ ਜਾਉਂਦਾ ਹੈ ਫੋਰ ਬਿਊਟ ਇਸ ਟੈਕ ਇੱਕ ਐਗਜ਼ਾਮਪਲ ਸੈਟ ਹੋਈ ਹੈ ਪੰਜਾਬ ਦੇ ਵਿੱਚ ਇੱਕ ਡਰਗ ਕਸਕਦੀ ਜਿਹੜੀ ਪੂਰੀ ਹਾਊਸ ਬਿਲਡਿੰਗ ਹੈ ਉਹਨੂੰ ਤੋੜਿਆ ਗਿਆ ਸਰ ਹੁਸ਼ਿਆਰਪੁਰ ਦੇ ਵਿੱਚ ਵੀ ਕਈ ਵਕਤ ਉਸ ਦਾ ਜਿਹਨਾਂ ਦੀ ਪ੍ਰਾਪਰਟੀ ਸੀ ਤਾਂ ਕੀਤੀ ਗਈ ਹੈ ਪਰ ਅੱਗੇ ਕਾਰਵਾਈ ਨਹੀਂ ਜੀ ਹਾਂ ਜੀ ਬਿਲਕੁਲ ਠੀਕ ਗੱਲ ਹੈ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਵੀ ਮੋਰ ਥੈਨ 20 ਕਰੋੜ ਦੀ ਪ੍ਰਾਪਰਟੀਆਂ ਹਾਲੀ ਜੋ ਤਸ਼ਕਰ ਹੈ ਕਿ ਸਮਗਲਰਸ ਹੈਗੇ ਐਨਡੀਪੀਐਸ ਦੇ ਵਿੱਚ ਜਿਨ੍ਹਾਂ ਨੇ ਪ੍ਰਾਪਰਟੀਆਂ ਇਲੀਗਲੀ ਬਣਾਈ ਸੀਗੀ ਉਹ ਫ੍ਰੀਜ਼ ਵੀ ਹੋਈਆਂ ਕੰਪਟੈਂਟ ਅਥਾਰਟੀ ਵੱਲੋਂ ਤੇ ਹੁਣ ਉਹ ਆਈਡੈਂਟੀਫਿਕੇਸ਼ਨ ਵੀ ਚੱਲ ਰਹੀ ਹੈ ਜਿੱਥੇ ਵੀ ਇਲੀਗਲ ਪ੍ਰਾਪਰਟੀਆਂ ਹੋਣਗੀਆਂ ਉਥੇ ਡਿਮੋਲੀਸ਼ਨ ਦਾ ਪ੍ਰੋਸੈਸ ਪੂਰਾ ਉਹਨਾਂ ਦੇ ਵਿੱਚ ਚੱਲ ਰਿਹਾ ਹੈ ਸਰ ਜਿਹੜੇ ਏਰੀਆ ਦੇ ਵਿੱਚ ਤੁਸੀਂ ਐਸਲੀ ਸਰਚ ਕਰਕੇ ਆਏ ਆ ਇਹ ਹੁਸ਼ਿਆਰਪੁਰ ਦਾ ਕਾਫੀ ਸਾਲਾਂ ਤੋਂ ਕਾਫੀ ਅਰਸੇ ਤੋਂ ਇਹ ਕਹਿ ਸਕਦੇ ਆ ਵੀ ਇਹ ਜਿਹੜਾ ਏਰੀਆ ਜਿੱਥੇ ਕਿ ਡਰਗ ਦੀ ਸਰਨੋਂ ਜ਼ਿਆਦਾ ਥ੍ਰੀ ਤੋਂ ਫੁਕਤ ਸਰ ਪਰ ਕਾਸੋ ਤੋਂ ਬਾਅਦ ਕਾਸੋ ਦਾ ਐਕਸ਼ਨ ਤਾਂ ਦੇਖਿਆ ਜਾਂਦਾ ਸਰ ਪਰ ਉਤੋਂ ਬਾਅਦ ਫਿਰ ਸਾਰਾ ਕੁਝ ਬਿਲਕੁਲ ਰੈਲੈਕਸ ਹੋ ਜਾਂਦਾ ਸਰ ਨੇ ਦੇਖੋ ਜੀ ਜਿੱਦਾਂ ਅਸੀਂ ਅੱਜ ਵੀ ਚੈੱਕ ਕੀਤਾ ਇੱਕ ਬੰਦਾ ਪਰਸੋਂ ਹੀ ਆਇਆ ਹੈਗਾ ਉਹ ਐਨਡੀਪੀਐਸ ਐਫਆਰ ਦੇ ਵਿੱਚ ਅੰਦਰ ਸੀਗਾ ਤੋਂ ਬੇਲ ਇਜ਼ ਅ ਲੀਗਲ ਪ੍ਰੋਸੈਸ ਜਦੋਂ ਬੇਲ ਮਿਲਦੀ ਹੈ ਬੰਦਾ ਆਂਦਾ ਹੈ ਬਟ ਅਗਰ ਉਹ ਫੇਰ ਕਰਦਾ ਹੈ ਤਾਂ ਫੇਰ ਉਹਦੇ ਤੇ ਕਾਨੂੰਨੀ ਕਾਰਵਾਈ ਹੁੰਦੀ ਹੈ ਇਹਦੇ ਵਿੱਚ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਪੁਲਿਸ ਦੇ ਨਾਲ ਲੱਗੋ ਤੁਹਾਡੇ ਸਹਿਯੋਗ ਨਾਲ ਹੀ ਜਿਹੜੀ ਇਹ ਬਿਮਾਰੀ ਹੈਗੀ ਇਹ ਕੋਡ ਹੈਗਾ ਇਹ ਮੈਨੇਸ ਹੈਗਾ ਡਰੱਗਸ ਦਾ ਇਹ ਖਤਮ ਹੋਣਾ ਸਾਨੂੰ ਇਨਫੋਰਮੇਸ਼ਨ ਦਿਓ ਸਾਡੀ ਪੰਜਾਬ ਸੇਫ ਹੈਲਥ ਲਾਈਨ ਵੀ ਲਾਂਚ ਕੀਤੀ ਗਈ ਹੈ ਸਟੇਟ ਲੈਵਲ ਦੀ ਉਹਦੇ ਤੇ ਤੁਸੀਂ ਜਾਣਕਾਰੀ ਦੇ ਸਕਦੇ ਹੋ ਤੁਹਾਡੀ ਆਈਡੈਂਟੀਟੀ ਬਿਲਕੁਲ ਹੀ ਗੁਪਤ ਰੱਖੀ ਜਾਊਗੀ ਸਾਡੇ ਆਫਸਰਸ ਨੂੰ ਵੀ ਦੇ ਸਕਦੇ ਹੋ ਸਾਡੇ ਥਾਣੇ ਦੇ ਵਿੱਚ ਦੇ ਸਕਦੇ ਹੋ ਈਮੇਲ ਕਰ ਸਕਦੇ ਹੋ ਕਿਸੇ ਵੀ ਮਾਧਿਅਮ ਰਾਹੀਂ ਕਿਸੇ ਵੀ ਲੈਵਲ ਤੇ ਤੁਸੀਂ ਆਪਣੀ ਇਹ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਐਂਡ ਤੁਹਾਡੇ ਸਹਿਯੋਗ ਨਾਲ ਹੀ ਇਹ ਜਿਹੜਾ ਮੈਨੇਜ ਹੈ ਉਹ ਖਤਮ ਹੋ ਸੇਗਾ ਸਰ ਅੱਜ ਦਾ ਪ੍ਰੈਸ਼ਰ ਵਿੱਚ ਕੋਈ ਹੱਥੇ ਚੜਿਆ ਤਸਕਰ ਜਾਂ ਕੋਈ ਜੇ ਤੁਹਾਡੇ ਨਾਲ ਅਸੀਂ ਸ਼ਾਮ ਨੂੰ ਇੱਕ ਪ੍ਰੈਸ ਨੋਟ ਰਾਹੀਂ ਸਾਰੀ ਡੀਟੇਲ ਸ਼ੇਅਰ ਕਰ ਲਾਂਗੇ ਕਿ ਹਾਊ ਮੈਨੀ ਐਮਪਾਇਰਸ ਐਂਡ ਵਾਟ ਇਜ਼ ਦ ਰਿਕਵਰੀ ਐਂਡ ਹਾਊ ਮੈਨੀ ਇਟ ਇਜ਼ ਡਿਫੀਨਿਟਲੀ ਅਗਰ ਤੁਸੀਂ ਐਂਟਰ ਕਰ ਤੋਂ ਇਲਾਵਾ ਤੋਂ